ਜਨ ਕੀ ਪੈਜ ਰਖੀ ਕਰਤਾਰੇ। ਬਾਦਸ਼ਾਹ ਸਾਹਾ ਸਮਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਣਾ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਤਚਰ ਮੂਲ ਨਾ ਥੁੜੀ ਲੋ, ਜਿਚੈ ਆਪ ਕਿਰਪਾਲ। ਸ਼ਬਦ ਅਖੁੱਟ ਬਾਬਾ ਨਾਨਕਾ, ਕਾਹੇ ਖਰਚ ਤਨ ਮਾਲ। ਸੋ ਕਹੋ ਟਲ ਗੁਰ ਸੇਵੀਐ, ਅਹਨਸ ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸੱਜਣ ਸੱਚਾ ਪਾਤਸ਼ਾਹ, ਸਿਰ ਸਾਹਾਂ ਦੈ ਸਾਹੁ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਿਲ ਅਗੰਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮਾਹੀ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਅਨਲ ਅਗੰਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮਾਹੀ। ਮਾਧਵੇ ਕਿਆ ਕਹੀਐ ਭ੍ਰਮ ਐਸਾ, ਜੈਸਾ ਮਾਨੀਐ ਹੋਏ ਨਾ ਜੈਸਾ। ਰਹਾਉ। ਨਰਪਤ ਏਕ ਸਿੰਘਾਸਨ ਸੋਇਆ, ਸੁਪਨੇ ਭਇਆ ਭਿਖਾਰੀ। ਅਛਤ ਰਾਜ ਵਿਛਰਤ ਦੁਖ ਪਾਇਆ, ਸੋ ਗਤ ਭਈ ਹਮਾਰੀ। ਰਾਜ ਭੁਯੰਗ ਪ੍ਰਸੰਗ ਜੈਸੇ ਹੈ, ਅਬ ਕਛ ਮਰਮ ਜਨਾਇਆ। ਅਨੇਕ ਕਟਕ ਜੈਸੇ ਫੂਲ ਪਰੇ, ਅਬ ਕਹਤੇ ਕਹਿਨ ਨ ਆਇਆ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੀਰੈ, ਸਹਜੇ ਹੋਏ ਸੋ ਹੋਈ। ਸਰਬੇ ਏਕ ਅਨੇਕੈ ਸੁਆਮੀ, ਸਭ ਘਟ ਭੋਗਵੈ ਸੋਈ। ਕਹਿ ਰਵਿਦਾਸ ਹਾਥ ਪੈ ਨੀਰੈ, ਸਹਜੇ ਹੋਏ ਸੋ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਅਤੇ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ। ਗੁਰੂ ਸਾਹਿਬ ਜੀ ਨੇ ਬਹੁਤ ਵੱਡੀਆਂ ਬਖਸ਼ਿਸ਼ਾਂ ਕੀਤੀਆਂ ਨੇ। ਚਾਰ ਪਹਿਰ ਦੀ ਰਾਤਰੀ ਸੁੱਖਾਂ ਦੇ ਨਾਲ ਬਤੀਤ ਹੋਈ ਹੈ। ਚਾਰ ਪਹਿਰ ਦੇ ਦਿਨ ਦਾ ਉਜਾਲਾ ਹੋਣੇ ਜਾ ਰਿਹਾ ਹੈ। ਆਪ ਜੀ ਵਡਭਾਗੇ ਹੋ, ਜਿਤਨੀਆਂ ਸੰਗਤਾਂ ਗੁਰੂ ਸਾਹਿਬ ਦੀ ਪਾਵਨ ਸ਼ਰਨ ਦੇ ਵਿੱਚ ਜੁੜਨਾ ਕੀਤਾ ਗਿਆ ਹੈ, ਬਹੁਤ ਹੀ ਵੱਡੇ ਭਾਗ ਨੇ, ਭਾਈ ਧੰਨਤਾ ਦੇ ਯੋਗ ਹੋ। ਸਤਿਗੁਰੂ ਜੀ ਸਭਨਾਂ ਤੇ ਮਿਹਰਾਂ ਭਰੇ ਹੱਥ ਰੱਖਣਾ, ਚੜ੍ਹਦੀਆਂ ਕਲਾਂ ਵਾਲੇ ਜੀਵਨ ਬਖਸ਼ਣਾ। ਧੰਨ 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 ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟਾਨ ਸ਼ੁਕਰ ਹੈ। ਸਤਿਗੁਰਾਂ ਨੇ ਗੁਰਬਾਣੀ ਦੀਆਂ ਬਖਸ਼ਿਸ਼ਾਂ, ਸੇਵਾ ਸਿਮਰਨ, ਪਾਵਨ ਪਵਿੱਤਰ ਹੁਕਮਨਾਮੇ ਦੀ ਬਖਸ਼ਿਸ਼ਾਂ ਹੋਈਆਂ ਨੇ। ਆਓ ਕੁਝ ਸਮਾਂ ਹੋਰ ਪਾਵਨ ਹੁਕਮਨਾਮੇ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਰਾਗ ਸੋਰਠ, ਬਾਣੀ ਭਗਤ ਰਵਿਦਾਸ ਜੀ ਕੀ। ਅੱਜ ਦੇ ਪਾਵਨ ਹੁਕਮਨਾਮੇ ਸੋਰਠ ਰਾਗ ਦੇ ਵਿੱਚ ਭਗਤ ਰਵਿਦਾਸ ਜੀ ਪਾਵਨ ਹੁਕਮਨਾਮਿਆਂ ਦੀਆਂ ਬਖਸ਼ਿਸ਼ਾਂ ਕਰ ਰਹੇ ਨੇ, ਜੋ ਧੰਨ ਧੰਨ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਅੰਗ ਛੇ ਸੌ ਸਤਵੰਜਾ ਤੇ ਅਠਵੰਜਾ ਅੰਗ ਦੇ ਉੱਤੇ ਪ੍ਰਕਾਸ਼ਮਾਨ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਜਿਹੜਾ ਇੱਕ ਇੱਕ ਹੈ, ਉਹ ਸਤਿਗੁਰਾਂ ਦੀ ਕਿਰਪਾ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ ਬਖਸ਼ਿਸ਼ ਦੁਆਰਾ। ਅਵਲ ਅੱਲਹ ਨੂਰ ਉਪਾਇ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਏਕ ਪਿਤਾ ਏਕ ਸੇ ਹਮ ਬਾਰਕ, ਤੂੰ ਮੇਰਾ ਗੁਰੂ ਹਾਈ। ਪਰਮੇਸ਼ਰ ਵਾਹਿਗੁਰੂ ਇੱਕ ਹੈ, ਮੰਜ਼ਿਲ ਸਭਨਾਂ ਦੀ ਇੱਕ ਹੈ, ਰਾਹ ਲੱਗੋ ਅਲੱਗ ਨੇ, ਲੱਗੋ ਅਲੱਗ ਨੇ, ਵੱਖੋ ਵੱਖਰੇ ਨੇ। ਗੁਰੂ ਪਿਆਰ ਵਾਲਿਓ, ਭਗਤ ਜੀ ਬਖਸ਼ਿਸ਼ਾਂ ਕਰਦੇ ਨੇ। ਜਬ ਹਮ ਹੋਤੇ, ਕਹਿੰਦੇ ਹੇ ਵਾਹਿਗੁਰੂ ਜੀ, ਹੇ ਅਕਾਲ ਪੁਰਖ ਜੀ, ਜਿੰਨਾ ਚਿਰ ਕਹਿੰਦੇ ਸਾਡੇ ਜੀਵਾਂ ਦੇ ਅੰਦਰ ਹਮ ਵੀ ਮੈਂ ਹੀ ਮੈਂ ਬਣੀ ਰਹਿੰਦੀ ਹੈ, ਜਬ ਹਮ ਹੋਤੇ ਤਬ ਤੂੰ ਨਾਹੀ। ਜਿੰਨਾ ਚਿਰ ਸਾਡੇ ਅੰਦਰ ਕਹਿੰਦੇ ਮੈਂ ਬਣੀ ਰਹਿੰਦੀ ਹੈਗੀ, ਹਉਮੈ ਬਣੀ ਰਹਿੰਦੀ, ਉੱਥੇ ਕਹਿੰਦੇ ਤੂੰ ਹੁੰਦਾ ਹੀ ਨਹੀਂ ਹੈਗਾ, ਉੱਥੇ ਤੂੰ ਆਉਂਦਾ ਹੀ ਨਹੀਂ ਹੈਗਾ। ਜਬ ਹਮ ਹੋਤੇ ਤਬ ਤੂੰ ਨਾਹੀ, ਉੱਥੇ ਵਾਹਿਗੁਰੂ ਤੇਰਾ ਵਾਸਾ ਨਹੀਂ ਹੈਗਾ, ਕਿਉਂਕਿ ਹਉਮੈ ਨਾਵੇ ਨਾਲ ਵਿਰੋਧ ਹੈ। ਦੋਏ ਨਾ ਬਸੈ ਇੱਕ ਥਾਏ। ਜਿੱਥੇ ਹਉਮੈ ਹੈ, ਜਿੱਥੇ ਈਰਖਾ ਹੈ, ਗੁਰੂ ਪਿਆਰ ਵਾਲਿਓ, ਉੱਥੇ ਪਰਮੇਸ਼ਰ ਕਦੇ ਵੀ ਨਹੀਂ ਆ ਸਕਦਾ ਹੈਗਾ। ਜਿੱਥੇ ਸਤਿਗੁਰੂ ਜੀ ਅੱਗੇ ਬਖਸ਼ਿਸ਼ ਦੇ, ਅਬ ਤੂੰ ਹੀ ਮੈਂ ਨਾਹੀ, ਕਹਿੰਦੇ ਜਦੋਂ ਤੇਰੀ ਕਿਰਪਾ ਹੋ ਗਈ, ਤੇਰੀ ਬਖਸ਼ਿਸ਼ ਹੋ ਗਈ, ਇਹ ਬੁੱਧੀ ਮਤ ਸ਼ੁੱਧੀ ਦੀ ਉਹ ਦਾਤ ਬਖਸ਼ਿਸ਼ ਪ੍ਰਾਪਤ ਹੋ ਗਈ, ਕਹਿੰਦੇ ਅਬ ਤੂੰ ਹੀ ਹੁਣ ਸਾਰਿਆਂ ਦੇ ਵਿੱਚ ਹੀ ਜਹ ਜਹ ਵੇਖੋ ਤਹ ਹਜੂਰ, ਦੂਰ ਕਤੂ ਨਾ ਜਾਈ। ਸਾਰਿਆਂ ਦੇ ਵਿੱਚ ਵਾਹਿਗੁਰੂ ਤੂੰ ਹੀ ਨਜ਼ਰ ਆਉਣਾ, ਅਬ ਤੂੰ ਹੀ ਮੈਂ ਨਾਹੀ। ਹੁਣ ਮੈਂ ਹਉਮੈ ਖਤਮ ਹੋ ਗਈ। ਗੁਰੂ ਪਿਆਰੋ, ਹਉਮੈ ਦੀਰਘ ਰੋਗ ਹੈ, ਦਾਰੂ ਕੀ ਸਮਾਈ। ਇਹਦੇ ਕੋਈ ਸੰਸਾਰ ਤੇ ਦਾਰੂ ਨਹੀਂ ਬਣੀ ਹੈਗੀ। ਜਿਹੜੀ ਹਉਮੈ ਗੁਰੂ ਦੀ ਕਿਰਪਾ ਹੁੰਦੀ ਹੈ, ਜਦੋਂ ਗੁਰੂ ਦੇ ਦਰ ਨਾਲ ਅਸੀਂ ਜੁੜਦੇ ਹੈਗੇ, ਗੁਰੂ ਦੀ ਬਾਣੀ ਦੇ ਨਾਲ ਜੁੜਦੇ ਹੈਗੇ, ਜਿਹੜਾ ਸ਼ਬਦ ਹੈ, ਸ਼ਬਦ ਦੇ ਅਭਿਆਸ ਦੇ ਨਾਲ, ਸਤਸੰਗਤ ਦੇ ਨਾਲ ਇਹਦੀ ਗੁਰੂ ਪਿਆਰ ਵਾਲਿਓ ਖਾਤਮਾ ਹੋਇਆ ਕਰਦਾ ਗਾ। ਅਨਲ ਅਗੰਮ ਜੈਸੇ ਲਹਿਰ ਮੈਂ ਓਦਦ, ਜਲ ਕੇਵਲ ਜਲ ਮਾਹਿ। ਸਤਿਗੁਰੂ ਜੀ ਕਹਿੰਦੇ ਹੇ ਵਾਹਿਗੁਰੂ ਜੀਓ, ਜਿਵੇਂ ਕਹਿੰਦੇ ਸਮੁੰਦਰ ਹੋਇਆ ਕਰਦਾ ਹੈ, ਉਹ ਸਮੁੰਦਰ ਦੇ ਵਿੱਚ ਜਦੋਂ ਮੀਂਹ ਤੂਫਾਨ ਹਨੇਰੀ ਆਉਂਦਾ ਗਾ, ਉਹ ਉੱਪਰ ਤੱਕ ਨੱਕਾ ਨੱਕ ਕੰਢਿਆਂ ਤੱਕ ਨੱਕਾਂ ਤੱਕ ਭਰ ਜਾਂਦਾ ਗਾ ਲਹਿਰਾਂ ਦੇ ਨਾਲ। ਪਰ ਕੁਝ ਹੀ ਸਮੇਂ ਬਾਅਦ ਜਿਹੜੀਆਂ ਉਹ ਲਹਿਰਾਂ ਕਿੱਥੇ ਚਲੀ ਜਾਂਦੀਆਂ ਨੇ? ਜਲ ਕੇਵਲ ਜਲ ਮਾਹੀ, ਉਹ ਜਲ ਦੇ ਵਿੱਚ ਹੀ ਸਮਾ ਜਾਂਦੀਆਂ ਨੇ। ਮਾਧਵੇ ਕਿਹਾ ਕਹੀਏ ਭਰਮ ਐਸਾ, ਜਿਹੜਾ ਸੰਸਾਰ ਹੈ ਸਾਰਾ ਹੀ ਭਰਮਾਂ ਦੇ ਵਿੱਚ ਫਸਿਆ ਹੋਇਆ ਹੈ। ਜੈਸਾ ਮਾਨੀਐ ਤੈਸਾ ਨਾ ਹੋਏ, ਜੈਸਾ ਮਾਨੀਐ ਹੋਏ ਨਾ ਤੈਸਾ। ਜਿਹੜਾ ਅਸੀਂ ਮੰਨ ਬੈਠੇ ਆਂਗੇ ਉਹ ਅਸਲ ਦੇ ਵਿੱਚ ਹੈ ਹੀ ਨਹੀਂ ਹੈਗਾ। ਜਿਹੜਾ ਹੈਗਾ ਗਾ ਉਹਨੂੰ ਅਸੀਂ ਮੰਨਣ ਨੂੰ ਤਿਆਰ ਹੀ ਨਹੀਂ ਹੈਗੇ। ਵਾਹਿਗੁਰੂ ਜੀ ਕਹਿੰਦੇ ਇਹ ਸੰਸਾਰ ਦੇ ਜਿਹੜੇ ਜੀਵ ਨੇ ਸਮਝਦੇ ਨੇ ਪਰਮੇਸ਼ਰ ਕੋਈ ਹੋਰ ਚੀਜ਼ ਹੈਗਾ, ਸੰਸਾਰ ਕੋਈ ਹੋਰ ਚੀਜ਼ ਹੈਗਾ, ਪਰ ਵਾਹਿਗੁਰੂ ਇਹ ਹੈ ਹੀ ਨਹੀਂ ਹੈਗਾ। ਜੋ ਅਸਲ ਹੈਗਾ ਇਸ ਸੰਸਾਰ ਦੇ ਲੋਕ ਮੰਨਦੇ ਹੀ ਨਹੀਂ ਹੈਗਾ। ਹਰ ਹਰ ਜਨ ਦੋਇ ਏਕ ਹੈ, ਬਿਬ ਵਿਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੈ ਸਮਾਇ। ਜਿਹੜੀਆਂ ਜਲ ਦੇ ਵਿੱਚ ਤਰੰਗਾਂ ਉੱਠਦੀਆਂ ਨੇਗੀਆਂ, ਥੋੜੇ ਸਮੇਂ ਬਾਅਦ ਪਿੱਛੇ ਕਿੱਥੇ ਚਲੀਆਂ ਜਾਂਦੀਆਂ ਨੇਗੀਆਂ, ਕਿੱਥੇ ਚਲੀਆਂ ਜਾਂਦੀਆਂ ਨੇ। ਤੋਹੀ ਮੋਹੀ ਮੋਹੀ ਤੋਹੀ, ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ। ਰਵਿਦਾਸ ਜੀ ਬਖਸ਼ਿਸ਼ ਕਰਦੇ ਨੇ, ਵਾਹਿਗੁਰੂ ਜੀ ਤੇਰਾ ਤੇ ਮੇਰਾ, ਮੇਰਾ ਤੇਰਾ ਕਹਿੰਦੇ ਕਿਹੋ ਜਿਹਾ ਫਰਕ ਹੈ, ਕਿਹੋ ਜਿਹਾ ਫਰਕ ਹੈ ਗੁਰੂ ਪਿਆਰ ਵਾਲਿਓ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਕਹਿੰਦੇ ਜਿਵੇਂ ਕਨਕ ਸੋਨਾ ਹੈ, ਸੋਨੇ ਦਾ ਮੰਨ ਲਈਏ ਕੋਈ ਪਹਾੜ ਹੈ, ਸੋਨਾ ਹੈ। ਗੁਰੂ ਪਿਆਰ ਵਾਲਿਓ, ਸੋਨੇ ਦੇ ਗਹਿਣੇ ਨੇ, ਉਹਦੇ 'ਚ ਕੀ ਫਰਕ ਹੋਇਆ ਕਰਦਾ? ਜਿਵੇਂ ਕਹਿੰਦੇ ਜਲ ਹੈ, ਜਲ ਦੇ ਵਿੱਚ ਤਰੰਗਾਂ ਨੇ। ਵਾਹਿਗੁਰੂ ਜੀ ਇੰਨਾ ਕੁ ਫਰਕ ਹੈ ਮੇਰਾ ਤੇਰਾ। ਆਓ ਅੱਜ ਦੇ ਪਾਵਨ ਹੁਕਮਨਾਮੇ ਦੀ ਬਖਸ਼ਿਸ਼ਾਂ ਕਰ ਰਹੇ ਨੇ ਗੁਰੂ ਪਿਆਰ ਵਾਲਿਓ, ਸਮਝਾਉਣਾ ਕਰਨ ਕਿ ਭਾਈ ਪਰਮੇਸ਼ਰ ਨੂੰ ਸਮਝੀਏ, ਉਹ ਸਾਰਿਆਂ ਦੇ ਵਿੱਚ ਵਸ ਰਿਹਾ ਹੈਗਾ, ਸਾਡੇ ਸਾਰਿਆਂ ਦੇ ਅੰਦਰ ਮੌਜੂਦ ਹੈ, ਸਾਰਿਆਂ ਦੇ ਵਿੱਚ ਉਹਦਾ ਵਾਸਾ ਹੈ, ਉਹਨੂੰ ਸਮਝੀਏ। ਪਰ ਉਹਨੂੰ ਸਮਝ ਦੇ ਨਾਲ ਸਾਨੂੰ ਸਤ ਸੰਗਤ ਜੋ ਆਪ ਜੀ ਕਰ ਰਹੇ ਹੋਗੇ ਗੁਰੂ ਪਿਆਰ, ਜਿੱਥੇ ਵੀ ਸੰਗਤ ਮਿਲਦੀ ਹੈ ਉਹਨੂੰ ਕਰਿਆ ਕਰੋ, ਉਹਦੇ ਲਾਹੇ ਖੱਟਿਆ ਕਰੋ ਗੁਰੂ ਪਿਆਰ ਵਾਲੇ। ਫਿਰ ਰੰਗ ਲਾਗਤ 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 ਹੈ, ਭਉ ਭਾਗਤ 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 ਹੈ, ਗੁਰੂ ਪਿਆਰ ਵਾਲੇ ਕਿਰਪਾ ਹੋ ਜਾਂਦੀ ਹੈਗੀ। ਸਤਿਗੁਰੂ ਜੀ ਮਿਹਰਾਂ ਕਰਦੇ, ਫਿਰ ਇਹ ਸਾਰੀਆਂ ਵਿਧੀਆਂ ਸਮਝ ਆ ਜਾਂਦੀਆਂ ਨੇਗੀਆਂ। ਅੱਜ ਦੇ ਪਾਵਨ ਹੁਕਮਨਾਮੇ ਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ਾਂ ਕਰ ਰਹੇ ਨੇਗੇ, ਲੜ ਬੰਨੀਏ, ਗੁਰੂ ਸਾਹਿਬ ਕਿਰਪਾ ਕਰਨਗੇ, ਚੜ੍ਹਦੀਆਂ ਕਲਾਂ ਬਖਸ਼ਣਗੇ। ਸੇਵਕ ਪਰਿਵਾਰਾਂ ਵੱਲੋਂ ਦੇਗ ਦੀਆਂ ਸੇਵਾਵਾਂ ਹੋਈਆਂ ਨੇ ਅਮਰੀਕ ਸਿੰਘ ਤੇ ਗੁਰਮੀਤ ਸਿੰਘ ਪੁੱਤਰ ਸਰਦਾਰ ਦੀਦਾਰ ਸਿੰਘ ਦੇ ਪਰਿਵਾਰ ਦੀਆਂ। ਸਤਿਗੁਰੂ ਜੀ ਚੜ੍ਹਦੀਆਂ ਕਲਾਂ ਦੇ ਵਿੱਚ ਰੱਖਣ। ਸੋ ਸੰਗਤ ਜੀ ਨੂੰ ਬੇਨਤੀ ਹੈ ਕਿ ਭਾਈ ਕੱਲ੍ਹ ਵੀ ਅਨਾਉਂਸਮੈਂਟ ਕੀਤੀ ਗਈ ਸੀ ਕਿ ਗੁਰਦੁਆਰਾ ਰਾੜਾ ਸਾਹਿਬ ਜਾਰਗ ਵਿਖੇ ਮਹਾਂਪੁਰਸ਼ ਸੰਤ ਬਾਬਾ ਭਿੰਦਰ ਸਿੰਘ ਜੀ ਵੱਲੋਂ ਇੱਕ ਚੈਰੀਟੇਬਲ, ਗੁਰੂ ਨਾਨਕ ਚੈਰੀਟੇਬਲ ਹਸਪਤਾਲ ਦਾ ਨਿਰਮਾਣ ਕੀਤਾ ਗਿਆ ਹੈ, ਜਿਹਦੀ ਸਰਵਿਸ ਚੌਵੀ ਘੰਟੇ ਹੈਗੀ। ਸਾਧ ਸੰਗਤ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਚੌਵੀ ਘੰਟਿਆਂ ਦੇ ਵਿੱਚ, ਅਸੀਂ ਉੱਥੇ ਹੀ ਹਸਪੀਟਲ ਦਾ ਜਿਹੜਾ ਲਾਹਾ ਲਾਭ ਉਠਾ ਸਕਦੇ ਹਾਂਗੇ ਜੀ। ਬੇਅੰਤ ਭੁੱਲਾਂ ਹੋਈਆਂ ਲੇਖੇ ਕਿਤੇ ਨ ਛੁਟੀਏ, ਖਿਨ ਖਿਨ ਭੁੱਲਣਹਾਰ ਬਖਸ਼ਣਹਾਰ ਬਖਸ਼ ਲਹਿ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।